ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਚਾਰ ਝੋਟੀਆਂ ਦਿਖਾਵਾਂਗੇ, ਤਿੰਨ ਦਿਖਾਵਾਂਗੇ ਤੋਕੜ ਗੱਭਣਾ ਵੱਡੇ ਰਿਕਾਰਡ ਵਾਲੀਆਂ। ਇੱਕ ਮੱਝ ਤਾਂ ਹੈਗੀ ਆ ਵੀਹ ਕਿਲੋ ਵਾਲੀ ਤੋਕੜ ਗੱਭਣਾ ਤੇ ਇੱਕ ਹੈਗੀ ਆ ਝੋਟੀ ਪੰਦਰਾਂ ਸੋਲਾਂ ਕਿਲੋ ਵਾਲੀ, ਇੱਕ ਅਠਾਰਾਂ ਕਿਲੋ ਵਾਲੀ। ਤਾਜ਼ੀਆਂ ਇਹ ਚੰਗੀ ਕੀਮਤ ਚ ਬਾਈ ਕਹਿੰਦਾ ਚੱਲੀਆਂ ਹੋਈਆਂ ਨੇ। ਤੇ ਇੱਕ ਦਿਖਾਵਾਂਗੇ ਤਾਜੀ ਸੂਈ, ਨਾਲ ਉਹਦੇ ਆ ਗਈ ਕੱਟੀ। ਦੋ ਤੋਕੜਾਂ ਗੱਭਣਾ ਨੇ, ਵੀਹ ਕਿਲੋ ਵਾਲੀ ਤੋਕੜ ਗੱਭਣਾ ਜਿਹੜੀ ਉਹਦੇ ਨਾਲ ਵੀ ਕੱਟੀ ਆ, ਤੇ ਇੱਕ ਨਾਲ ਕੱਟਾ। ਇੱਕ ਮਿਲਦੀ ਆ ਬਾਈ ਕਹਿੰਦਾ ਪਹਾੜੇ ਤੇ ਠੰਡੀ ਸੀਲ ਆ। ਬਾਕੀ ਗੱਲਬਾਤ ਤੁਹਾਡੀ ਫਿਰ ਕਾਲੇ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਕਾਲੇ ਕਿਵੇਂ ਆ?
ਠੀਕ ਠਾਕ ਬਾਈ GuRi, ਬਹੁਤ ਵਧੀਆ ਐਨ ਵੀਰੇ, ਵਧੀਆ ਐਨ ਚੱਲ ਰਿਹਾ, ਵਧੀਆ ਚੱਲ ਰਿਹਾ।
ਚੜ੍ਹਦੀ ਕਲਾ, ਲੋਟ ਚੱਲਦਾ ਕੰਮ ਆ? ਕੰਮ ਇਹਦਾ ਸੱਜਣ ਦਾ ਲੋਟ ਹੀ ਚੱਲਦਾ ਹੁੰਦਾ, ਕਿਉਂਕਿ ਇਹ ਬੱਤ ਦੇ ਮਾਰਜਨ ਨਾਲ ਮਾਲ ਵੇਚਦਾ ਰਹਿੰਦਾ ਤੇ ਮਾਲ ਵੀ ਸਾਫ਼ ਸੁਥਰਾ ਵੇਚਦਾ ਤੇ ਸ਼ਿਕਾਇਤ ਵੀ ਇਹ ਸੱਜਣ ਦੀ ਕੋਈ ਨਹੀਂ ਆਈ। ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾਵਾਂ ਨੇ ਪਸ਼ੂ ਖਰੀਦਣਾ ਹੁੰਦਾ, ਉਹਨੇ ਆਪਦੀ ਸਮਝ ਨਾਲ, ਆਪਦੀ ਸੂਝ-ਬੂਝ ਨਾਲ, ਆਪਦੀ ਜੱਜਮੈਂਟ ਨਾਲ ਚੈੱਕ ਕਰਕੇ ਗੱਬਣ ਨੂੰ ਚੈੱਕ ਕਰਾ ਕੇ ਲਿਜਾਓ, ਤਾਜੀ ਨੂੰ ਦੋ ਟਾਈਮ ਚੋ ਕੇ ਲੈ ਕੇ ਜਾਓ। ਠੀਕ ਹੈ ਗੱਲ ਕਾਲੇ?
ਹਾਂ, ਆਪਾਂ ਵੀ ਬਾਈ ਆਪਾਂ ਵੀ ਇਹੀ ਚੀਜ਼ ਕਰਕੇ ਲਿਆਉਣੀ ਆ, ਆਪਾਂ ਤਸੱਲੀ ਕਰਕੇ ਲਿਆਉਣੀ ਆ। ਅਗਲੇ ਦਾ ਵੀ ਹੱਕ ਬਣਦਾ GuRi, ਜਦੋਂ ਪੈਸਾ ਲਾਉਂਦਾ ਕੋਈ ਵੀ ਹੈ, ਏ ਤੋਂ ਲੈ ਕੇ ਜ਼ੈਡ ਤੱਕ ਤਸੱਲੀ ਕਰੋ ਅਗਲੇ।
ਆ ਪੈਸੇ ਤੁਸੀਂ ਲਾ ਦਾਂਦੇ ਹੋ, ਤਸੱਲੀ ਨਹੀਂ ਕਰਦੇ, ਬਾਅਦ ਚ ਭੱਜ ਨੱਠ ਚ ਰਹਿੰਦੇ ਹੋ ਫਿਰ।
ਹਾਂ, ਤਸੱਲੀ ਕਰੋ। ਹਾਂ, ਆਪਣਾ ਹੱਕ ਹੈ, ਆਪਾਂ ਕਰਾਉਣੀ ਹੈ ਤਸੱਲੀ।
ਹਾਂ
ਕਦੇ ਆਪਾਂ ਮੁੱਕਰੇ ਨਹੀਂ ਵੀ ਚੁਆਣੀ ਨਹੀਂ ਜਾਂ ਇਹ ਨਹੀਂ ਕਰਨਾ ਜਾਂ ਚੈੱਕ ਨਹੀਂ ਕਰਾਣੀ, ਜਿਵੇਂ ਤੋਕੜ ਗੱਭਣਾ ਨੇ, ਅਗਲਾ ਕਹਿੰਦਾ ਬਾਈ ਪਹਿਲਾਂ ਹੱਥ ਪਵਾ ਲੈ ਦੁਬਾਰੇ ਫਿਰ ਨਾ ਆਪਦਾ।
ਠੀਕ ਹੈ।
ਅਸੀਂ ਵੀ ਚੈੱਕ ਕਰਾ ਕੇ ਲਿਆਏ ਆ, ਆਪ ਵੀ ਚੈੱਕ ਕਰਾ ਕੇ ਲੈ ਜਾਓ।
ਤੋਕੜਾਂ ਗੱਬਣਾ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਓ। ਮੈਂ ਡਾਕਟਰ ਨਹੀਂ ਹੈਗਾ, ਮੈਂ ਮੇਰੇ ਅੱਖਾਂ 'ਚ ਕੋਈ ਐਸਾ ਸਕੈਨਰ ਨਹੀਂ ਲੱਗਿਆ ਵੀ ਮੈਂ ਇਹਨਾਂ ਨੂੰ ਸਕੈਨ ਕਰ ਲਾਂ।
ਹਾਂ, ਨਹੀਂ ਆਪਾਂ GuRi ਚੈੱਕ ਕਰਾ ਕੇ ਲਿਆ, ਫਿਰ ਵੀ ਚਲੋ ਚੈੱਕ ਕਰਾ ਲਓ।
ਮੇਰੇ ਕੋਲੇ ਕੋਈ ਭਰਾ ਫੋਨ ਨਾ ਲਾਇਓ ਕਿਰਪਾ ਕਰਕੇ, ਇਹ ਤੁਹਾਨੂੰ ਬੇਨਤੀ ਆ ਮੇਰੀ ਹੱਥ ਜੋੜ ਕੇ। ਤਾਜੀ ਤੋਂ ਕਰ ਲਈਏ ਸ਼ੁਰੂ, ਤੋਰ ਖੋਲ ਕੇ ਬਣੀ ਹੈ, ਤੋਰ ਖੋਲ ਕੇ ਲੈ ਇੱਕ ਨੰਬਰ ਦੀ ਮਾਰ ਦੇ ਗੈਰੀ ਕੈਮਰਾ।
ਚੈੱਕ ਕਰ ਲੈ, ਚੈੱਕ ਕਰਾਂਦੇ ਦੀ ਆਪਾਂ ਨੇ ਵੀਡੀਓ ਬਣਾਈ ਹੈ ਕੱਲੀ ਕੱਲੀ ਮੱਝ ਦੀ।
ਤਾਜੀ ਝੋਟੀ ਤੋਂ ਕਰ ਲੈ ਸ਼ੁਰੂਆਤ। ਕਿਹੜਾ ਸੂਆ ਕਾਲੇ ਦਾ?
ਸੂਆ ਵੀਰੇ ਤੀਜਾ ਇਹਦਾ,
ਸੂਆ ਤੀਜਾ। ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟੀ ਹੈ, ਇੱਕ ਹਫ਼ਤੇ ਦੀ ਸੂਈ ਹੋਈ ਹੈ ਸਾਰੀ।
ਨਾਲ ਆ ਗਈ ਕੱਟੀ, ਇੱਕ ਹਫ਼ਤੇ ਦਾ ਸੂਆ, ਸੂਆ ਤੀਜਾ। ਬਾਈ ਕਹਿੰਦਾ ਕੱਦ ਕਾਠ ਆ ਗਿਆ ਝੋਟੀ ਦਾ ਦਰਮਿਆਨਾ, ਪਰ ਆ ਗਈ ਬਾਡੀ ਵਾਲੀ, ਲੇਵੇ ਵਾਲੇ ਕੰਡੇ ਕੱਢ ਦੂਗੀ। ਆਰਡਰ ਕੁਆਲਿਟੀ ਐਨ
ਅਠਾਰਾਂ ਕਿਲੋ ਦੇਣਾ GuRi ਇਹਨੇ। ਆਪਾਂ ਅੱਜ ਆਪਾਂ ਕਹਿੰਦੇ ਨਹੀਂ, ਅੱਜ ਜਿੰਨਾ ਕਹਾਂਗੇ ਜਿੰਨਾ ਹੈਗਾ ਉਹਨਾਂ ਦੱਸਾਂਗੇ।
ਠੋਸ ਆਰਡਰ। ਅੱਜ ਕਿੰਨਾ ਹਫ਼ਤੇ ਦੀ ਸੂਈ ਥੱਲੇ?
ਅੱਜ ਚੌਦਾਂ ਕਿਲੋ ਐਨ ਤਿਆਰ ਹੈ, ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ ਬੰਦਾ ਚੋਲੇ, ਤਸੱਲੀ ਕਰਾਵਾਂਗੇ।
ਤਸੱਲੀ ਕਰਾਵਾਂਗੇ
ਚੋਣ ਚਵਾਈ ਆਪਾਂ ਵੀਡੀਓ 'ਚ ਦਿਖਾ ਦਾਂਗੇ ਹੁਣ।
ਆ, ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਦੋ ਟਾਈਮ ਚਾਰ ਟਾਈਮ। ਘੇਰਾ ਹੋਰ ਕਮਾ ਦੇ ਬਾਣੀ ਇੱਧਰ। ਦੋ ਡੰਗ ਚਾਰ ਡੰਗ ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੈ ਤੇ ਬਾਈ ਕਹਿੰਦਾ ਆਪਾਂ ਵੀ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਭਰਾ ਲੈ ਕੇ ਜਾਊਗਾ।
ਹਾਂ, ਲੈ ਕੇ ਜਾਈਓ, ਕਿਉਂਕਿ
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਦਰਮਿਆਨਾ, ਚੌੜੇ ਢਾਂਚੇ ਦੀ ਮੈਂ ਆ ਗਈ। ਜਿਵੇਂ ਕਿ ਭਰਾ ਕਹਿੰਦੇ ਨੇ ਨਾ ਵੀ ਆਪਾਂ ਬਰੀਡਿੰਗ ਤੇ ਕੰਮ ਕਰਨਾ, ਚੰਗੀ ਬਰੀਡ ਤਿਆਰ ਕਰ ਦੂ ਤੇ ਦੁੱਧ ਵੀ ਚੰਗਾ ਰੈਡੀ ਆ ਤੇ ਹਫਤੇ ਦੀ ਸੂਈ ਆ, ਮੈਲੇ ਮੂਲੇ ਲੱਗ ਕੇ ਬਾਈ ਕਹਿੰਦਾ ਦੁੱਧ ਸਤਾਰਾਂ ਅਠਾਰਾਂ ਪਾਊ, ਪਰ ਅੱਜ ਇਹਦੇ ਕੋਲੇ ਚੌਦਾਂ ਕਿਲੋ ਹਾਜ਼ਰ ਹੈ।
ਤਿਆਰ ਹੈ।
ਸਮੀ ਪਲੀ ਚੰਗੀ ਆ, ਵਜਨ ਵਜੂਦ ਵਾਲੀ ਆ ਤੇ ਜਾਨ ਵੀ ਝੋਟੀ ਦੇ ਵਿੱਚ ਚੰਗੀ ਆ।
ਬੱਚੇ ਦੇ ਵੀ ਮਾਰਦੇ ਕੈਮਰਾ, ਅਗਲਾ ਕਈ ਵਾਰੀ ਐ ਹੁੰਦਾ ਵੀ ਬੱਚਾ ਪਤਾ ਨਹੀਂ ਕਿੰਨੇ ਕੁ ਦਿਨ ਦਾ ਸਾਹਮਣੇ ਬੱਚੇ ਦੇ।
ਠੀਕ ਆ ਗੱਲ।
ਹਾਂ,
ਆਓ ਬੱਚੇ ਤੇ ਵੀ ਮਾਰਦੇ ਗਰੀ ਕੈਮਰਾ। ਬੱਚਾ ਕੀ ਆ ਨਾਲ?
ਕੱਟੀ ਹੈ ਫਿਰ।
ਆ ਨਾਲ ਵੀ ਇਹਦੇ ਸੱਜਣੋਂ ਕੱਟੀ ਆ। ਕਲਰ ਨੂੰ ਰੋਸ਼ ਆ ਉਹਦੇ ਕਰਕੇ ਤੁਹਾਨੂੰ ਐ ਨਾ ਲੱਗੇ ਵੀ ਜ਼ਿਆਦਾ ਦਿੰਦੀ ਆ।
ਹਾਂ, ਬਹੁਤ ਪੂਰੇ ਹਫਤੇ ਦੇ ਵਿੱਚ ਵਿੱਚ ਹੈ।
ਆ ਕਲਰ ਰੋਸ਼ ਆ ਤੇ ਇੱਥੋਂ ਗਰੀ ਦੀ ਆਰਡਰ ਕੁਆਲਿਟੀ ਕਰਾ ਦੇ ਚੈੱਕ। ਆਰਡਰ ਦੀ ਜਿਹੜੀ ਸ਼ੇਪ ਹੈ ਉਹ ਬਹੁਤ ਸੋਹਣੀ ਰੱਖਦੀ ਹੈ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਹੈ ਤੇ ਚਵਾਈ ਦੀ ਕਾਲੇ ਕਿੱਦਾਂ
ਚਵਾਈ ਐਨ ਇੱਕ ਨੰਬਰ। ਆਪਾਂ ਕੈਮਰਾ ਲਾ ਆਪਣਾ ਲਾ ਕੇ ਆਪਾਂ ਹੁਣ ਕਰਵਾ ਹੀ ਦਿੰਦੇ ਆ।
ਆ, ਤੇ ਚਵਾਈ ਦੀ ਆ ਗਈ ਬਾਈ ਕਹਿੰਦਾ ਫੋਕੀ। ਬੱਚਾ ਲਾ ਕੇ ਇਹਦੀਆਂ ਧਾਰਾਂ ਵੀ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਿੰਦੇ ਆ ਤੇ ਉਦੋਂ ਤੱਕ ਆਪਾਂ ਦੋ ਨੰਬਰ ਵਾਲੀ ਮੱਝ ਦੀ ਗੱਲਬਾਤ ਕਰਾਂਗੇ।
ਕੁਲਵਿੰਦਰ ਫੜੀ ਲੈ, ਕੁਲਵਿੰਦਰ ਕੁਲਵਿੰਦਰ ਤੂੰ ਲਾ ਦੇ।
ਲੈ ਤੂੰ ਬੱਚਾ ਲਾ ਲਾ ਬਾਈ ਉਦੋਂ ਤੱਕ।
ਨਹੀਂ
ਆ ਬੱਚਾ ਲਾ ਦਿਆ ਇਹਨੂੰ ਕਰਕੇ ਝੋਟੀ ਨੂੰ ਤੇ ਹੁਣ ਦੋ ਨੰਬਰ ਵਾਲੀ ਤੇ ਮਾਰ ਕੈਮਰਾ। ਪਹਿਲਾਂ ਕਹਿ ਰਹੀ ਇਹਦੇ ਆਰਡਰ ਤੇ ਕੈਮਰਾ ਮਾਰ ਓਏ, ਬਾਡੀ ਵੀ ਦਿਖਾਈ ਫਿਰ।
ਬੋਝ ਕੇ ਇੱਕ ਗੱਲ ਹੈ ਗੁਰੀ, ਆਪਾਂ ਕਹਿੰਦੇ ਹਾਂ ਠੀਕ ਹੈ,
ਇਹ ਤਾਜੀ ਨਹੀਂ ਹੈਗੀ ਕਿਤੇ ਨੂੰ ਐ ਸਮਝੋ ਵੀ ਇਹ ਤਾਜੀ ਆ, ਪਰ ਤਾਜ਼ੀਆਂ ਨੂੰ ਇਹ ਐ ਕਹਿੰਦੀ ਆ ਵੀ ਵੀ ਬੰਨੇ ਹੋਏ ਹੋ।
ਹਾਂ, ਪਰ ਤਾਜ਼ੀ ਲੱਗ ਰਹੀ ਹੈ, ਪਰਾਂ ਕਰ ਰਹੀ ਹੈ। ਹਾਂ ਹਾਂ, ਪਰਾਂ ਹੋ ਜਾਓ,
ਹੁਣ ਇਹਦੀ ਬਾਡੀ ਵੀ ਦਿਖਾ ਦੇ, ਉੱਤੋਂ ਚੜਾਈ ਦਿਖਾ ਦੇ ਇਹਦੀ ਗਰੀ ਓਏ, ਚੜਾਈ ਵੀ ਐ ਫੁੱਲ ਆ ਗਈ ਉੱਤੋਂ। ਤੇ ਮੈਂ ਐ ਸਮਝ ਲਓ ਵੀ ਹਾਥੀ ਦਾ ਬੱਚਾ ਹੀ ਆ।
ਬੱਚਾ ਹੀ ਹੈ। ਗੱਡੀ ਜਿਵੇਂ ਕਹਿੰਦੇ ਨੇ ਪਿਕਅਪ 'ਚ ਇਕੱਲੀ ਹੋ ਜਾਊਗੀ।
ਨਾਲ ਨਾਲ ਵੀ ਇਹਦੇ ਕੱਟੀ ਆ ਤੇ ਨਾਲ ਵੀ ਇਹਦੇ ਜਿਹੜੀ ਕੱਟੀ ਆ, ਕੱਟੀ ਵੀ ਬਹੁਤ ਪਿਆਰੀ ਆ ਨਾਲ।
ਹਾਂ,
ਕਿੰਨੇ ਮਹੀਨਿਆਂ ਦੀ ਗੱਭਣ ਹੈ?
ਸਾਢੇ ਤਿੰਨ ਮਹੀਨੇ ਦੀ ਗੁਰੀ, ਸਾਢੇ ਤਿੰਨ ਦੀ ਚੈੱਕ ਕਰਾ ਕੇ ਲੈ ਜਾ, ਚੈੱਕ ਕਰਾ ਕੇ ਲੈ ਜਾ, ਸਾਢੇ ਤਿੰਨ ਦੀ ਚੈੱਕ ਪਾਸ ਹੈ।
ਤੋਰ ਖੋਲ ਕੇ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਨਾਲ ਕੱਟੀ, ਤੇ ਜਦੋਂ ਤੁਰੂਗੀ ਫਿਰ ਧਰਤੀ ਵੀ ਹਿੱਲੂਗੀ, ਧਰਤੀ ਹਿੱਲਣ ਵਾਲਾ ਸਿਸਟਮ ਹੀ ਆ।
ਧਰਤੀ ਹਲਦੂ। ਹਾਂ,
ਤਾਜੀ ਦਾ ਕਾਲੇ ਜਮਾ ਸਹੀ ਦੁੱਧ ਵੀਹ ਕਿਲੋ
ਤਾਜੀ ਵੀਹ ਕਿਲੋ ਦੁੱਧ ਦਿੱਤਾ ਹੋਇਆ ਗੁਰੀ। ਹਾਂ, ਜੇ ਬੰਦਾ ਕੋਈ ਸੱਜਣ ਮਿੱਤਰ ਹਰੇਕ ਨੂੰ ਤਾਂ ਆਪਾਂ ਨਹੀਂ ਕਰਦੇ, ਜਿਹੜਾ ਲਊਗਾ ਉਹਦੇ ਨਾਲ ਬਾਈ ਦੀ ਗੱਲ ਕਰਾ ਕੇ ਭੇਜ ਦੂੰਗਾ ਜਿੱਥੋਂ ਚੱਲੀ ਹੈ।
ਜਿੱਥੋਂ ਲਿਆਂਦੀ ਹੈ।
ਹਾਂ, ਹਰੇਕ ਨਾਲ ਤਾਂ ਆਪਾਂ ਇਹ ਜੇ ਸਵਾਦ ਲੈਣ ਵਾਲਾ ਕੰਮ ਤਾਂ ਕਰਦੇ ਨਹੀਂ। ਜਿਹੜੇ ਨਾਲ ਸੌਦਾ ਹੋ ਗਿਆ, ਜਿਹੜੇ ਨਾਲ ਸੌਦਾ ਹੋ ਗਿਆ ਆਪਾਂ ਉਹਨੂੰ ਰਿਕਾਰਡ ਸਾਰਾ ਦੇ ਦਾਂਗੇ।
ਠੀਕ ਆ, ਕੇਰਾਂ ਐ ਲਿਆ ਕੇ ਕੇਰਾਂ ਹੋਰ ਘੁਮਾ ਦੇ। ਠੀਕ ਆ ਗੱਲ।
ਹਾਂ, ਅੱਜ ਬਾਰਾਂ ਕਿਲੋ ਤੇਰਾਂ ਦੁੱਧ ਹੈ, ਬਾਰਾਂ ਕਿਲੋ ਕਹਿ ਕੇ ਦੇਵਾਂਗੇ ਆਪਾਂ, ਐਨ ਤਿਆਰ।
ਅੱਜ ਦੁੱਧ ਹਾਜ਼ਰ ਕਿੰਨਾ ਹੈਗਾ? ਤੇਰਾਂ, ਸਾਢੇ ਤਿੰਨ ਦੀ ਚੈੱਕ ਪਾਸ।
ਹਾਂ, ਸਾਢੇ ਤਿੰਨ ਚੈੱਕ ਪਾਸ ਹੈ।
ਲਓ ਨਾਲ ਇਹਦੇ ਆ ਗਈ ਕੱਟੀ। ਤੇ ਇੱਕ ਗੱਲ ਤੁਹਾਨੂੰ ਦੱਸ ਦਣਾ, ਚਵਾਈ ਜ਼ਰੂਰ ਲੇਟ ਆ, ਚਵਾਈ ਹਾਂ ਚਵਾਈ ਲੇਟ ਆ ਕਿਉਂਕਿ ਉਹ ਪਸ਼ੂ ਸੋਹਣਾ ਲੱਗਦਾ ਥੋੜਾ ਜਿਹਾ ਕੈਮਰੇ 'ਚ, ਹੋਰ ਕੋਈ ਗੱਲ ਨਹੀਂ।
ਹਾਂ, ਚਵਾਈ ਤਾਂ ਫਿਰ ਰੱਖਣਾ ਪੈਂਦਾ ਮਾੜਾ ਜਿਹਾ ਨਾ। ਹਾਂ, ਸੋਹਣਾ ਲੱਗਦਾ। ਹਾਂ
ਦੁੱਧ ਜਿੰਨਾ ਬਾਈ ਦੱਸੂਗਾ ਉਹ ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਚਵਾ ਦਾਂਗੇ ਆਪਾਂ। ਬੰਦੇ ਕਾਲੇ ਘੁਮਾ ਕੇ ਆਏ ਨੂੰ। ਇਹ ਚਵਾਈ ਕਰਕੇ ਅੱਛ ਵੀ ਕਰਦੀ ਆ ਥੋੜੀ ਜੀ।
ਹਾਂ, ਚਵਾਈ ਕਰਕੇ ਕਰ ਰਹੀ ਹੈ।
ਨਾਲ ਇਹਦੇ ਆ ਗਈ ਕੱਟੀ ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਇਹ ਵੀ ਫੁੱਲ ਫੁੱਲ, ਬਾਕੀ ਥਣ ਦਾ ਸਾਈਜ਼ ਦੱਸਦਾ ਇਹਦਾ ਤੇ ਬਾਕੀ ਬਾਡੀ ਵਾਲੀ ਮੈਂ ਆ ਗਈ।
ਇਹਦੀ ਤਾਂ ਠੰਡੀ ਇੰਨੀ ਹੈ ਗੁਰੀ, ਚਾਹੇ ਬੱਚਾ ਛੱਡ ਲੈ ਚਾਹੇ ਨਾ ਬੱਚਾ ਛੱਡ ਲੈ।
ਠੀਕ ਆ ਗੱਲ।
ਹਾਂ, ਅਬ ਐਂ ਬਹਿ ਜਾ ਚਾਹੇ ਲੈ, ਸੁਭਾਅ ਬੜਾ ਠੰਡਾ ਹੈ, ਚਾਹੇ ਬੱਚਾ ਨਾ ਛੱਡ, ਕੋਈ ਚੱਕਰ ਨਹੀਂ ਹੈਗਾ ਇਹਨੂੰ।
ਸੁਭਾਅ ਦੀ ਜਮੀ ਠੰਡੀ ਆ, ਗਾਂ ਵਾਲਾ ਕੰਮ ਹੀ ਆ।
ਹਾਂ, ਆ ਲੈ ਹੁਣ ਉਤਰਿਆ ਹੋਊਗੀ, ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਉਤਰਿਆ ਹੋਊਗੀ।
ਠੀਕ ਆ ਗੱਲ।
ਹਾਂ,
ਤੇ ਕੰਮ ਇਹਦਾ ਬਾਈ ਕਹਿੰਦਾ ਗਾਂ ਵਾਲਾ ਹੀ ਆ, ਐਂ ਬਹਿ ਗਿਆ ਥੱਲੇ ਇਹਦੇ ਤੇ ਚਵਾਈ ਵਾਲਾ ਕੰਮ ਤਾਂ ਇਹਦਾ ਸਿਰਾ ਹੀ ਕਰ ਦੂਗੀ ਇਹ, ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਆ। ਇਹਦੀਆਂ ਧਾਰਾਂ ਦਿਖਾ ਦੇ ਗਰੀ, ਦੋ ਦੋ ਧਾਰਾਂ ਹੀ ਮਾਰਦੇ, ਪਿਛਲਿਆਂ ਤੋਂ ਵੀ ਮਾਰਦੇ।
ਚਬਾਈ ਦੀ ਆ ਗਈ ਬਾਈ ਫੁੱਲ ਮੋਟੀ। ਉਹ ਬੱਚਾ ਮੂੰਹ ਲਾਈ ਜਾਂਦਾ ਪਰਲੇ ਬੰਨੇ।
ਬੱਚੇ ਕਰਕੇ ਕਰਦੀ ਹੈ, ਐਂ ਹੀ ਖੜ ਜਾਂਦੇ, ਕੋਈ ਚੱਕਰ ਹੀ ਨਹੀਂ ਬੱਚੇ ਬੁੱਚੇ ਦਾ।
ਆ ਚਬਾਈ ਦੀ ਆ ਗਈ ਫੋਕੀ, ਫੋਕੀ ਵੀ ਫੁੱਲ ਆ ਗਈ ਚਬਾਈ ਦੀ, ਹੋ ਜਾ ਖੜਾ।
ਹਾਂ
ਚਬਾਈ ਦੀ ਫੋਕੀ ਵੀ ਫੁੱਲ ਆ ਗਈ, ਮੋਟੀ ਵੀ ਫੁੱਲ ਆ ਗਈ ਤੇ ਕੱਦ ਬੈੱਡ ਤੇ ਰਿਕਾਰਡ ਵੀ ਇਹਦਾ ਵੱਡਾ ਤੇ ਨਾਲ ਕੱਟੀ ਵੀ ਦੇਵਾਂਗੇ।
ਕੱਟੀ ਨਾਲੇ ਆ ਵੀਰੇ, ਨਾਲੇ ਕੱਟੀ ਆਈ ਹੈ, ਨਾਲੇ ਦਵਾਂਗੇ।
ਪੈਸੇ ਕਿੰਨੇ ਲਵੇਂਗੇ ਇਹਦੇ?
ਪੈਸੇ ਲੈ ਲਾਂਗੇ GuRi ਇਹਦਾ ਜਮੀ ਜੈਸ ਨੂੰ ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ।
ਹਾਂ
ਮੱਝ ਬਰੀਡਿੰਗ ਨੂੰ ਬੈਸਟ ਰਹੂਗੀ, ਦੁੱਧ ਵੀ ਚੰਗਾ ਪਾਊ ਤੇ ਅੱਜ ਵੀ ਤਿਆਰ ਹੈ।
ਹਾਂ ਵੀਰੇ, ਜਿਹੜੇ ਬੰਦੇ ਨੇ ਆਪਾਂ ਜਿਹੜੇ ਤੋਂ ਲੈਤੀ ਆ ਬੰਦੇ ਨੇ ਐ ਪਿੱਛੋਂ ਰਿਕਾਰਡ ਸਾਰਾ ਦੱਸ ਕੇ ਦੇਵਾਂਗੇ ਜਿਹੜੇ ਨਾਲ ਸੌਦਾ ਹੋ ਗਿਆ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਜਿਹੜਾ ਲੱਖ ਦਾ ਰੇਟ ਹੈ ਉਹ ਗਿਆਰਾਂ ਬਾਰਾਂ ਕਿਲੋ ਵਾਲੀ ਮੈਂ ਦਾ ਆਮ ਹੀ ਹੋ ਗਿਆ, ਜਿਹੜੇ ਭਰਾ ਡੇਲੀ ਦੇਖਦੇ ਨੇ।
ਆਮ ਹੀ ਹੈ। ਹਾਂ ਹਾਂ
ਤੇ ਇਹਦੇ ਨਾਲ ਪਲੱਸ ਪੁਆਇੰਟ ਆ, ਪਲੀ ਪਲਾਈ ਕੱਟੀ ਵੀ ਆ।
ਹਾਂ ਬਾਕੀ GuRi ਹੋਰ ਹੈ, ਸਾਢੇ ਤਿੰਨ ਦੀ ਚੈੱਕ ਪਾਸ ਹੋ ਗਈ, ਉਦੋਂ ਬਾਅਦ ਬਾਰਾਂ ਕਿਲੋ ਦੁੱਧ ਦੇਖ ਲੈ, ਐ ਲਾ ਲੈ ਵੀ ਇਹਨੇ ਠੰਡੀ ਇੰਨੀ ਹੈ, ਪੰਜ ਮਹੀਨੇ ਲਗਾ, ਪੰਜ ਮਹੀਨੇ ਹੋਰ ਪਿਆ ਦੂਗੀ ਮੇਰੇ ਹਿਸਾਬ ਨਾਲ।
ਹਾਂਜੀ, ਠੀਕ ਹੈ ਗੱਲ।
ਹਾਂ ਹਾਂ ਸਾਂਭ ਸੰਭਾਲ ਤੇ ਹੈ।
ਤੇ ਬਾਕੀ ਉਹ ਅਗਲੇ ਦੀ ਸਾਂਭ ਸੰਭਾਲ ਤੇ ਆ। ਤੇ ਆ ਗਈ ਮੱਝ, ਮੰਨ ਲਓ ਵੀ ਵੱਡੀ ਬਾਡੀ ਦੇ ਵਿੱਚ ਆ ਗਈ,
ਹੈਂ ਹਾਂ ਯਾਰ ਐਡਾ ਆਪਾਂ ਕਹਿੰਦੇ ਠੀਕ ਹੈ, ਆਪਾਂ ਹਰੇਕ ਬੰਦਾ ਐਡਾ ਜੰਗਾਲ ਨਹੀਂ ਮਿਲਦਾ ਹੈਗਾ, ਨਹੀਂ ਮਿਲਦਾ ਹੈਗਾ ਐਡਾ।
ਸਮੁੰਦਰੀ ਜਹਾਜ਼ ਹੀ ਆ, ਸਮੁੰਦਰੀ ਜਹਾਜ਼ ਆ ਇਹਦਾ ਨਾਮ, ਸਮੁੰਦਰੀ ਜਹਾਜ਼ ਹੀ ਆ ਗਈ।
ਹਾਂ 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 ਹਾਂ
ਇਹ ਬਾਈ ਕਹਿੰਦਾ ਦੇਵਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ
ਤੇ ਹੁਣ ਉਧਰਲੇ ਬੰਨੇ ਚੱਲ ਪਾਇਆ, ਝੋਟੀ ਉਹ ਵੀ ਆ ਗਈ।
ਉਹਦੇ ਆ ਗਈ ਆ ਗਈ ਫਿਰ ਉਹਦੇ ਕਰ ਲੈ ਬੱਚਾ ਮੂਰੇ, ਥਣ ਥਣ ਐਨ ਵਧੀਆ ਮਾਰਦੀ ਐ ਨਹੀਂ।
ਧਾਰਾਂ ਇਹਦੀਆਂ ਵੀ ਦਿਖਾ ਦੇਣਾ ਤੁਹਾਨੂੰ ਮਾਰ ਕੇ, ਘਰ ਦੇ ਬੱਚਾ ਬੰਨੇ। ਠੀਕ ਹੈ ਗੱਲ। ਧਾਰਾਂ ਇਹਦੀਆਂ ਵੀ ਦਿਖਾ ਦੇ ਗੈਰੀ ਮਾਰ ਕੇ। ਆ ਤੇ ਚਬਾਈ ਵਾਲੇ ਪੱਖ ਦੀ ਤਾਂ ਗਾਰੰਟੀ ਵਾਲਾ ਕੰਮ ਹੀ ਹੁੰਦਾ ਇਹ ਸੱਜਣਾ ਦਾ।
ਚਬਾਈ ਦਾ GuRi ਪਤਾ ਕੀ, ਆਪਾਂ ਹਰੇਕ ਵੀਡੀਓ 'ਚ ਆਪਣੀਆਂ ਕਿੰਨੀਆਂ ਪੈ ਗਈਆਂ ਅੱਜ ਤੱਕ ਚਬਾਈ ਦਾ ਤਾਂ ਦੇਖ ਲੈ ਵੀ ਇਹ ਨਹੀਂ ਹੈਗਾ ਵੀ ਜ਼ੋਰ ਲਵਾਉਣ ਵਾਲਾ ਕੰਮ ਹੈ।
ਠੀਕ ਹੈ। ਹਾਂ, ਪਿਛਲਾ ਜੋ ਮਾਰਦੇ ਚਬਾਈ ਹੁੰਦੀ ਆ ਤਕਰੀਬਨ ਸੌ ਦੀ ਸੌ ਹੀ। ਬਾਹ ਛੱਡ ਦੇ ਗਾਲੇ, ਜਿਆਦੇ ਥੱਲੇ ਨਾ ਖਰਾਬ ਕਰ। ਚਬਾਈ ਫੋਕੀ ਤੇ ਮੋਟੀ ਇਹ ਹੁੰਦੀ ਆ। ਇਹਦਾ ਰੇਟ ਕੀ ਰਹੂਗਾ ਇੱਕ ਨੰਬਰ ਵਾਲੀ ਦਾ?
ਇਹਦਾ ਇੱਕ ਤੱਕ ਇੱਕ ਲੱਖ ਤੀਹ ਹਜ਼ਾਰ ਦੀ ਮੱਝ ਦੇ ਦਾਂਗੇ ਆਪਾਂ।
ਇੱਕ ਨੰਬਰ ਵਾਲੀ ਝੋਟੀ ਦਾ ਰੇਟ
ਦੁੱਧ ਇਹਨੇ ਵੀ ਦੁੱਧ GuRi ਇਹਨੇ ਵੀ ਅਠਾਰਾਂ ਕਰਨਾ ਪੂਰਾ, ਚੌਦਾਂ ਐਨ ਤਿਆਰ ਹੈ, ਜਿਵੇਂ ਮਰਜ਼ੀ ਬੰਦਾ ਆ ਕੇ ਚੋਲੇ ਨਾ ਘਟਾਣਾ ਕਿਆ ਬਾਈ, ਵਧਣਾ ਇਹਨੇ ਸਮਝਦਾ ਨਹੀਂ।
ਚੌਦਾਂ ਹੈਗਾ, ਹੁਣ ਤਾਂ ਘਟਾ ਲਾ ਕਿਲੋ ਦੋ ਕਿਲੋ। ਠੀਕ ਹੈ, ਮੈਲੇ ਲਾ ਕੇ।
ਅੱਜ ਸੱਤ ਦਿਨ ਹੋਏ ਨੇ, ਇਹ ਵਧਣ ਤੇ ਹੈ, ਘਟਣ ਤੇ ਨਹੀਂ।
ਠੀਕ ਹੈ ਗੱਲ, ਚੌਦਾਂ ਚ ਪਾ ਦਾਂਗੇ।
ਹਾਂ ਚੌਦਾਂ ਚ ਪਾ ਦਾਂਗੇ ਆਪਾਂ।
ਇੱਕ ਲੱਖ ਤੀਹ ਹਜ਼ਾਰ ਰੇਟ, ਚੌਦਾਂ ਕਿਲੋ ਦੁੱਧ ਹਾਜ਼ਰ।
ਹਾਂ
ਤੇ ਦੋ ਨੰਬਰ ਵਾਲਾ ਆਹ ਸਮੁੰਦਰੀ ਜਹਾਜ਼ ਇੱਕ ਲੱਖ ਤੇ ਪੰਜ ਦਾ ਮਿਲੂਗਾ। ਲੇਵਾ ਇਹਦਾ ਵੀ ਤਾਜ਼ੀਆਂ ਨਾਲ ਦਾ ਹੀ ਹੈ ਤੇ ਦੁੱਧ ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ, ਨਾਲ ਕੱਟੀ ਤਾਜ਼ੀ ਦਾ ਰਿਕਾਰਡ ਵੀਹ ਕਿਲੋ ਦਾ। ਤੇ ਹੁਣ ਮਾਰਦੇ
ਖਾਣ ਪੀਣ ਦੀ GuRi, ਖਾਣ ਪੀਣ ਦੀ ਇੰਨੀ ਖੁੱਲੀ ਹੈ ਮੱਝ, ਜੇ ਵਧੀਆ ਚੰਗੀ ਸੇਵਾ ਸੰਭਾਲ ਚ ਬਾਗੀ ਇਹ ਤੋਕੜ ਗੱਬਣ ਵੀ ਦੁੱਧ ਹੋਰ ਵਾਜੂਗੀ।
ਆ ਝੋਟੀ ਦੇ, ਇਹ ਆ ਗਈ ਦੰਦਾਂ 'ਚ ਛੇ ਦੰਦ।
ਹਾਂ
ਇਹ ਕਿ ਹਰਿਆਣੇ ਦੇ ਕਿਹੜੇ ਪਿੰਡ 'ਚ ਚੱਲੀ ਹੋਈ ਹੈ?
ਇਹ ਬਿਠਮੜੇ ਤੋਂ ਚੱਲੀ ਹੋਈ ਹੈ ਵੀਰੇ,
ਬਿਠਮਿੰਡਾ ਆ ਗਿਆ ਕਨੜੀ ਸਮੈਣ ਦੇ ਨਾਲ।
ਕੰਨ ਲਈ। ਹਾਂ ਸਮੈਨ ਤੋਂ ਅੱਗੇ ਪਹਿਲਣ ਬਿਠਮੜੇ ਤੋਂ ਗਈ ਹੈ, ਬੰਦਾ ਪਹਿਲਣ ਕਿਤੋਂ ਲਿਆ ਹੋਰ, ਮਤਲਬ ਕਿ ਦੂਜੇ ਸੂਏ ਹੁਣ ਦੂਜੇ ਚ ਇਹ ਸਾਰਾ ਰਿਕਾਰਡ ਇੱਕ ਲੱਖ ਚੌਂਹਠ ਹਜ਼ਾਰ ਦੀ ਤਾਜੀ ਚੱਲੀ ਦੀ ਇਹ।
ਠੀਕ ਹੈ, ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾਵਾਂ ਨੂੰ ਸੱਜਣੋਂ ਪਤਾ, ਕਾਨੜੀ ਸਮੈਣ ਦੇ ਜਿਹੜੇ ਪਸ਼ੂ ਨੇ ਉਸ ਏਰੀਏ ਦੇ ਜਾਨਵਰ ਕਹਿ ਸਕਦੇ ਆਪਾਂ ਵੀ ਟੌਪ ਹੀ ਹੁੰਦੇ ਨੇ ਦੁੱਧ 'ਚ ਤਕਰੀਬਨ ਤਕਰੀਬਨ।
ਹੂੰ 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 ਹਾਂ ਬਾਕੀ ਯਾਰ ਬਾਈ ਜਿਹੜੇ ਬੰਦੇ ਨੂੰ ਬੰਦੇ ਨੇ ਵੀਡੀਓ ਤੇ ਮੱਝ ਲੈਣੀ ਹੈ ਦੇਖਾ, ਉਹਨੂੰ ਜੱਜਮੈਂਟ ਹੁੰਦੀ ਹੈ ਵੀ ਜਾਨਵਰ ਹੈਗਾ ਨਾ ਹੈਗਾ ਉਧਰ ਦਾ ਜਾਂ ਕਿਵੇਂ ਹੈ ਕੀ ਗੱਲਬਾਤ ਹੈ।
ਜਿਹੜੇ ਭਰਾ ਉੱਧਰ ਜਾਂਦੇ ਨੇ ਉਹਨਾਂ ਨੂੰ ਏਰੀਏ ਦਾ ਪਤਾ। ਧੋਰ ਬਾਣੀ ਖੋਲਦੇ ਤੇ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਕੱਦ ਵੀ ਝੋਟੀ ਦਾ ਚੰਗਾ ਆ ਗਿਆ, ਕੱਦ ਵੀ ਫੁੱਲ ਵੱਡਾ ਆ ਗਿਆ।
ਹਾਂ ਐਡੀ ਝੋਟੀ ਨਹੀਂ ਮਿਲਦੀ GuRi ਹੈਗੀ ਛੇਤੀ। ਹਾਂ ਅਰ ਚਬਾਈ ਵੀ ਹੈ ਨਾ, ਗੱਬਣ ਪੰਜ ਮਹੀਨੇ ਦੀ ਵੀਰੇ ਐਨ ਚੈੱਕ ਕਰਾ ਕੇ ਲੈਤੀ ਹੈ, ਚੈੱਕ ਕਰਾ ਕੇ ਦਵਾਂਗੇ।
ਗੱਬਣ ਕਿੰਨੇ ਟਾਈਮ ਦੀ ਆ ਗਾਲੇ? ਚੈੱਕ ਪਾਸ। ਇਹਦੀ ਚਬਾਈ ਤਾਂ ਨਹੀਂ ਰੋਕੀ ਹੋਈ?
ਨਾ, ਇਹਦੀ ਚਵਾਈ ਨਹੀਂ ਰੋਕੀ ਆਪਾਂ ਨੇ।
ਹਾਂ, ਇਹਦੀ ਚਬਾਈ ਨਹੀਂ ਰੋਕੀ ਹੋਈ, ਇਹਦੀ ਚਬਾਈ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ ਹਾਂ
ਬਿਊਟੀ ਵਾਲੇ ਪੱਖ ਤੋਂ ਵੀ ਪੂਰੀ ਸੋਹਣੀ ਆ ਗਈ ਆਪਾਂ ਕਹਿ ਸਕਦੇ ਆ। ਤੇ ਦੁੱਧ ਵਾਲੇ ਮਾਮਲੇ 'ਚ ਦੁੱਧ ਕਿੰਨਾ ਪਾਇਆ ਤਾਜੀ ਨੇ?
ਦੁੱਧ ਫਿਰ ਹੈ ਨਹੀਂ ਕਰੇ ਅੱਜ ਤਾਂ ਹੀ ਇਹ ਚੋਲੀ।
ਨਹੀਂ, ਤਾਜੀ ਨੇ ਕਿੰਨਾ ਦੁੱਧ ਪਾਇਆ?
ਤਾਜੀ ਨੇ ਸਤਾਰਾਂ ਕਿਲੋ ਦੁੱਧ ਦਿੱਤੇ ਨੇ।
ਹਾਂ, ਉਰਲੇ ਬੰਨੇ ਆ ਜਾ। ਤਾਜੀ ਦਾ ਰਿਕਾਰਡ ਬਾਈ ਕਹਿੰਦਾ ਪਹਿਲਣ ਦਾ ਸਤਾਰਾਂ ਕਿਲੋ ਦਾ।
ਦਿਖਾ ਦੇ
ਤੇ ਇੱਥੋਂ ਬਿਊਟੀ ਵਾਲੇ ਪੱਖ ਤੋਂ, ਜਿਵੇਂ ਤੁਹਾਨੂੰ ਬਾਰ-ਬਾਰ ਕਹਿੰਦਾ ਮੈਂ, ਹਾਂ ਸਿੰਗਾਂ ਵਾਲੇ ਪੱਖ ਤੋਂ ਵੀ ਐਨ ਆ ਗਈ ਬਿਲਕੁਲ ਕੁੰਡੇ ਸਿੰਗਾਂ 'ਚ, ਤੇ ਸੁਭਾਅ ਦੀ ਵੀ ਸ਼ਾਂਤ ਆ ਗਈ ਬਿਲਕੁਲ।
ਫੇਸ, ਦਿਖਾ ਦੇ, ਦੇਖੀ GuRi. ਹਾਂ
ਲੈ ਚੱਲ ਬਾਈ ਘੁਮਾ ਕੇ ਆਇਆ ਨੂੰ, ਉਧਰੋਂ ਲੰਬੀ ਤੋਰ ਕੇ ਬੰਦੀ ਘੁਮਾ ਕੇ ਤੇ ਆ ਗਈ ਝੋਟੀ। ਆਪਾਂ ਕਹਿ ਸਕਦੇ ਆ ਵੀ ਨਸਲ 'ਚ ਫੁੱਲ ਆ ਗਈ ਹੈ ਨਾ।
ਵੀਰੇ, ਕਿਸੇ ਪਾਸੋਂ ਵੀ ਦੇਖਾ, ਜਿਵੇਂ ਉਹ ਕਹਿੰਦੇ ਨੇ ਨਾ ਵੀ ਇੱਕ ਵੀ, ਹਾਂ, ਇੱਕ ਪਾਸ ਇੱਕ ਵੀ ਕਿਸੇ ਪਾਸੇ ਵੀਕ ਪੁਆਇੰਟ ਨਹੀਂ ਇਹਦਾ।
ਹਾਂਜੀ, ਹੱਥ ਨਹੀਂ ਇਧਰ ਆਉਂਦਾ। ਠੀਕ ਹੈ ਗੱਲ।
ਹਾਂ, ਪੰਜ ਮਹੀਨੇ ਦੀ ਵੀਰੇ, ਐਨ ਚੈੱਕ ਕਰਾ ਕੇ ਲਿਆਏ ਆ।
ਗੱਬਣ ਕਿੰਨੇ ਟਾਈਮ ਦੱਸਿਆ? ਦੁੱਧ ਕਿੰਨਾ ਹੁਣ?
ਦੁੱਧ ਅੱਠ ਕਿਲੋ ਪਹਾੜੇ ਤੇ ਦੋਏ ਟਾਈਮ।
ਬੱਚਾ ਤਾਂ ਨਹੀਂ ਹੈਗਾ?
ਬੱਚਾ ਨਹੀਂ ਹੈਗਾ ਵੀਰੇ ਇਹਦੇ ਮਗਰ।
ਪਹਾੜੇ ਤੇ ਠੰਡੀ ਮਿਲਦੀ ਆ।
ਐਨ ਠੰਡੀ ਬਈ।
ਅੱਠ ਕਿਲੋ ਦੁੱਧ ਹਾਜ਼ਰ।
ਹਾਂ, ਚਵਾਈ ਦੀ ਬਹੁਤ ਮੋਟਾ ਚੋਣ ਹੈ।
ਚਵਾਈ ਦੀ ਕਿਵੇਂ ਕਾਲੇ ਇਹ?
ਜੇ ਆਪਾਂ ਹੈ ਫੋਕਾ ਚੋਣ ਜਮੀ ਵਧੀਆ, ਕੋਈ ਸ਼ਰਲਾ ਛਿੱਟਾ ਨਹੀਂ ਹੈਗਾ।
ਫੋਕੀ ਜਮਾ। ਉਰਲੇ ਬੰਨੇ ਹੋ ਜਾ। ਸ਼ਰਲਾ ਸਿੱਟਾ ਤਾਂ ਨਹੀਂ ਕੋਈ? ਹੱਥ ਤਾਂ ਨਹੀਂ ਝੋਟੀ ਦੇ ਉੱਪਰ, ਕੱਦ ਦਾ ਆਈਡੀਆ ਕਰਾ ਦੇ।
ਲੈ ਐਨ ਵੱਡੀ ਹੈ ਬਾਈ, ਛੋਟੀ ਨਹੀਂ ਹੈਗੀ ਝੋਟੀ।
ਨਾਲ ਖੜ ਖੜ ਕੇ ਆਈਡੀਆ ਕਰਾ ਦੂੰਗਾ। ਕਈ ਸੱਜਣ ਕਹਿੰਦੇ ਨੇ ਵੀਡੀਓ 'ਚ ਛੋਟੀ, ਤੁਸੀਂ ਵੱਡੀ ਬਣਾਤੀ।
ਹਾਂ, ਨਾ ਨਾ, ਇੱਕ ਇਹ ਗੱਲ ਨਾ ਤੇਰੀ, ਇੱਕ ਬੰਦੇ ਨੇ ਆਪਣੇ ਕੋਲੇ ਆ ਕੇ, ਚੱਲ ਹੁਣ ਵੀਡੀਓ ਚੱਲ ਰਹੀ ਹੈ, ਸਿਫਤ ਵੀ ਕਰੀ ਤੇਰੀ ਇਹ ਚੀਜ਼ ਦੀ।
ਠੀਕ ਹੈ ਗੱਲ, ਠੀਕ ਹੈ ਗੱਲ।
ਕਹਿੰਦਾ ਯਾਰ ਉਹ ਬੰਦਾ ਛੋਟੀ ਹੈ, ਛੋਟੀ ਕਹਿੰਦਾ। ਜੇ ਆਪਾਂ ਹੁਣ ਆਪਾਂ ਜੇ ਸਾਰੀਆਂ ਕਹਦੀ ਵੀ ਸਾਰੀਆਂ ਵੱਡੀਆਂ, ਹੁਣ ਉਹ ਮੱਝ ਪਰਲੀ ਇੱਕ ਨੰਬਰ ਵਾਲੀ ਛੋਟੀ ਹੈ।
ਹਾਂ, ਦਰਮਿਆਨੀ ਨੂੰ ਦਰਮਿਆਨੀ ਕਹਾਂਗੇ। ਇੱਕ ਨੰਬਰ ਵਾਲੀ ਆਪਾਂ ਕਹਿ ਵੀ ਉਹ ਦਰਮਿਆਨੀ ਹੈ, ਵੀ ਦਰਮਿਆਨੇ ਢਾਂਚੇ ਚ ਆ ਗਈ।
ਹਾਂ, ਹੈ ਚੌੜੀ ਚੂੜੀ ਹੈ ਜੇ ਛੋਟੀ। ਹਾਂ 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 ਹਾਂ, ਕੱਲ ਨੂੰ ਵੀਰੇ, ਕੱਲ ਨੂੰ ਨੇੜੇ ਆ ਕੇ ਬਾਈ ਫਿਰ ਅਗਲਾ ਕਹੂਗਾ।
ਆਪਾਂ ਸਹੀ ਜਾਣਕਾਰੀ, ਇਹ ਲੁਕਣ ਵਾਲੀ ਚੀਜ਼ ਨਹੀਂ ਹੈਗੀ ਯਾਰ, ਉਹ ਬੰਦਾ ਨੇੜੇ ਆ ਕੇ ਦੇਖ ਲੂਗਾ ਬਾਈ। ਇਹਦੇ ਕਿੰਨੇ ਪੈਸੇ ਲਵੇਂਗਾ ਕਾਲੇ?
ਇਹਦੇ ਲੈ ਲਾਂਗੇ ਯਾਰ ਇੱਕ ਲੱਖ ਦਸ ਹਜ਼ਾਰ ਰੁਪਇਆ।
ਇੱਕ ਦਸ।
ਹਾਂ, ਜੋੜਾ ਲੈਣਾ ਹੋਵੇ ਪੰਜ ਹਜ਼ਾਰ ਮਾਨ ਕਰ ਦੂੰਗਾ।
ਜੇ ਕਿਸੇ ਭਰਾ ਨੇ ਜੋੜਾ ਲੈ ਲਿਆ ਜੋੜੇ 'ਚ, ਜੋੜਾ ਦੋ ਪੰਜ ਦਾ ਦੇ ਦਾਂਗੇ।
ਹਾਂ, ਦੇ ਦਾਂਗੇ।
ਪੰਜ
ਹਾਂ,
ਇੱਕ ਪੰਜ ਦੋ ਦਸ ਹੋ ਗਿਆ,
ਇੱਕ ਪੰਜ ਇੱਕ ਦਸ। ਚੱਲ ਜਿਹੜਾ ਤੇਰੇ ਮੂੰਹੋਂ ਨਿਕਲ ਗਿਆ ਯਾਰ, ਉਹਦੇ ਹੀ ਦੇ ਦਾਂਗੇ।
ਦੋ ਪੰਜ ਦੀ ਦੇ ਦਾਂਗੇ।
ਹਾਂ, ਤੇਰਾ ਜਿਹੜਾ ਤੈਂ ਕਹਿਤਾ।
ਆ ਜੋੜਾ ਬਾਈ ਕਹਿੰਦਾ ਇਹ ਦੋਨਾਂ ਦਾ।
ਹਾਂ, ਅਲੱਗ-ਅਲੱਗ ਰੇਟ ਹੋਏ ਹੋਣਗੇ।
ਇਹ ਆ ਗਈ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਨਾਲ ਕੱਟੀ। ਬਾਰ-ਬਾਰ ਰਿਕਾਰਡ ਮੈਂ ਵੀ ਨਹੀਂ ਦੱਸਦਾ, ਸੋਹਣਾ ਲੱਗਦਾ। ਵੀਹ ਕਿਲੋ ਦਾ ਰਿਕਾਰਡ ਦੱਸਿਆ ਬਾਈ ਨੇ, ਤੇ ਇਹਦਾ ਸਤਾਰਾਂ ਅਠਾਰਾਂ ਦਾ।
ਹਾਂ,
ਇਹ ਪਹਿਲਣ ਚੰਗੀ ਕੀਮਤ ਤੇ ਵਧੀਆ ਡੈਰੀ ਵਾਲੇ ਕੋਲੇ ਪਹੁੰਚੀ ਦੀ, ਮਸ਼ਹੂਰ ਬੰਦੇ ਨੇ।
ਪਹੁੰਚੀ ਤੀ ਆਪਾਂ ਹੁਣ ਪਤਾ ਮਸ਼ਹੂਰ ਬੰਦੇ ਕੋਲੇ ਆਪਾਂ ਨਾਲ ਲੈਂਦੇ ਕਈ ਵਾਰੀ ਪਤਾ ਕੀ ਹੈ।
ਹਾਂ, ਪਟਿਆਲੇ 'ਚ ਬੰਦਾ ਮਸ਼ਹੂਰ ਆ, ਤੁਸੀਂ ਆਪੇ ਸਮਝ ਲਿਓ ਹੁਣ ਕਿਹਦੇ ਕੋਲੇ ਗਈ ਹੈਗੀ।
ਹਾਂ, ਬਸ ਸਮਝ ਗਏ। ਹਾਂ ਹਾਂ, ਵੀ ਪਤਾ ਕੀ ਹੈ, ਕਈ ਵਾਰੀ ਆਇਆ ਹੁੰਦਾ GuRi, ਦੁਬਾਰੇ ਉਸੇ ਕੋਲੇ ਵਗ ਜੇ, ਨਹੀਂ ਦਿਮਾਗ 'ਚ ਰਹਿੰਦੀ ਗੱਲ ਨਾ, ਆਪਾਂ ਤਾਂ ਨਹੀਂ ਅਗਲੇ ਨੂੰ ਉਹ ਕਰਦੇ।
ਠੀਕ ਹੈ ਗੱਲ ਨਾ, ਠੀਕ ਆ। ਇੱਧਰ ਦੀ ਦਿਖਾ ਗਿਆ ਰੀ ਇੱਥੋਂ।
ਹਾਂ,
ਇੱਕ ਤਾਂ ਚਗਾਲਾ ਕਰੀ ਜਾਂਦੀ ਆ ਝੋਟੀ, ਠੰਡੀ ਸੀਲ ਹੈ ਤੇ ਬਿਊਟੀ ਵਾਲੇ ਪੱਖ ਬਿਊਟੀ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਹੈ।
ਜਮੀ ਠੰਡੀ ਹੈ। ਹਾਂ, ਜੇ ਹੁਣ ਕਹਿੰਦਾ ਮਾੜਾ ਜਿਹਾ ਦੇਖ ਕੇ ਹੁਣ ਖੜ ਜਾ, ਹੁਣ ਖੜ ਜੂਗੀ, ਕੋਈ ਆਈ ਨਹੀਂ ਹੈਗੀ।
ਠੀਕ ਹੈ ਗੱਲ। ਨਾਲੇ ਸਵੇਰ ਦੀ ਚੋਈ ਹੋਈ ਆ।
ਹਾਂ
ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ। ਵੱਡੀ ਆ ਵੀ ਫੁੱਲ ਆ ਬਾਈ, ਕੱਦ ਬੈਠੇ ਇਹਦਾ ਵੀ ਲੰਬੀ ਲੰਬੀ ਦਿਖਾ ਦੇ।
ਹਾਂ ਬਾਈ, ਹਾਂ, ਇਹ ਵੀ ਸਾਢੇ ਪੰਜ ਦੀ ਹੋ ਗਈ ਵੀਰੇ ਗੱਭਣ, ਸਾਢੇ ਪੰਜ ਦੀ ਹੈ।
ਇਹ ਵੀ ਸਾਢੇ ਪੰਜ ਦੀ। ਇਹਦੇ ਨਾਲ ਬੱਚਾ ਹੈਗਾ ਜ਼ਬਰਦਸਤ।
ਬੱਚਾ ਇਹਦੇ ਨਾਲ ਚੀਜ਼ ਹੈ, ਚੀਜ਼ ਤੂੰ ਛੇੜ ਤੋਰ ਝੋਟੀ।
ਲੈ ਪਹਿਲਾਂ ਝੋਟੀ ਤੋਰ ਦੇ, ਫਿਰ ਬੱਚਾ ਵੀ ਦਿਖਾਵਾਂਗੇ ਇਹਦਾ। ਤੋਰ ਦੇ ਇਹਦਾ।
ਬੱਚੇ ਦੇ ਤਾਂ ਕੱਲੇ ਦੇ ਲਾ ਲਾ ਦਸ ਮਿੰਟ ਲਾਵਾਂਗੇ ਹੈ।
ਇਹ ਕਿਹੜਾ ਸੂਆ ਸੂੰਦੀ ਹੈ? ਇਹ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਵੀਰੇ।
ਇਹ ਵੀ ਦੂਜਾ ਸੂਆ।
ਹਾਂ,
ਇਹਦੇ ਕਿੰਨੇ ਮਹੀਨੇ ਦੀ ਗੱਭਣ?
ਇਹ ਸਾਢੇ ਪੰਜ ਦੀ ਹੋ ਗਈ GuRi.
ਦੁੱਧ ਹਾਜ਼ਰ ਕਿੰਨਾ ਕਾਲੇ?
ਦੁੱਧ ਸੱਤ ਕਿਲੋ ਹੈ, ਇਸੇ ਤੇ ਮਿਲਦੀ ਹੈ।
ਜਾਣਕਾਰੀ ਜੈਨੂਅਨ ਦੇਈ ਹੈ।
ਜਾਣਕਾਰ ਜੈਨੂਅਨ ਹੋਊਗੀ, ਇਹ ਚੀਜ਼ ਨਹੀਂ ਹੋਊਗੀ। ਜਿਹੜੀ ਚੀਜ਼ ਹੈਗੀ ਆਪਾਂ ਉਹੀ ਦਿਖਾਵਾਂਗੇ, ਉਹੀ ਦੱਸਾਂਗੇ।
ਠੀਕ ਹੈ, ਠੀਕ ਹੈ। ਦੁੱਧ ਸੱਤ ਕਿਲੋ, ਸਾਢੇ ਪੰਜ ਦੀ ਕਿ ਪੰਜ ਦੀ?
ਹਾਂ, ਸਾਢੇ ਪੰਜ ਦੀ, ਸਾਢੇ ਪੰਜ ਦੀ ਚੱਕ ਹੈ ਨਾ।
ਪੂਰੇ ਦੀ ਆ ਸਾਢੇ ਪੰਜ ਦੀ ਆ ਗਈ ਚੈੱਕ ਪਾਸ।
ਵੱਡੀ ਕੱਦ ਕੱਦ ਇਹ ਉਹਦੇ ਨਾਲੋਂ ਵੀ ਵੱਡੀ ਹੈ।
ਹਾਂ, ਕੱਦ ਕਾਠ ਚੰਗਾ ਤੇ ਲੰਬੀ ਵੀ ਫੁੱਲ ਹੈ।
ਹੂੰ ਉਹ ਤੇ ਬਣਦੇ ਖੇਲ ਤੇ।
ਇੱਥੋਂ ਇੱਥੋਂ ਘੁਮਾ ਲਈ। ਤੇ ਓਵਰ ਫੈਟ ਨਹੀਂ ਹੈਗੀ ਇਹ ਤੇ, ਫਿੱਟ ਫਿੱਟ ਝੋਟੀ ਆ ਜਿੰਨੀ ਵੀ ਹੈਗੀ ਆ।
ਹਾਂ ਹਾਂ, ਐਨ ਇੱਕ ਚਬਾਈ ਦੀ ਵਧੀਆ, ਐਨ ਮੋਟਾ ਚੋਣ ਹੈ।
ਉਹ ਤੁਹਾਡੇ ਸਾਹਮਣੇ। ਚਵਾਈ ਦੀ ਕਿਵੇਂ ਬਾਈ?
ਤੇ ਬਾਕੀ ਗੁਰੀ ਜਦੋਂ ਭਰ ਗਈ ਝੋਟੀ ਨਾ, ਜੇ ਕੋਈ ਸਾਂਭ ਸੰਭਾਲ ਵਾਲੇ ਦੇ ਮਿੱਤਰ ਦੇ ਬੱਗੀ ਹੋਰੇ ਕੁਛ ਕਹੂਗੀ।
ਫੋਕਾ ਠੀਕ ਹੈ ਗੱਲ। ਉਹੀ ਗੱਲ ਆ ਵੀ ਜਿੰਨੇ ਕ ਆਪਾਂ ਤੋਕੜ ਗੱਭਣ ਪਸ਼ੂ ਵੇਚਦੇ ਆ, ਤਕਰੀਬਨ ਵਧਣ ਵਾਲੇ ਨੇ, ਪਿੱਛੇ ਮੁੜਨ ਵਾਲਾ ਨਹੀਂ ਹੈਗਾ ਕੋਈ ਵੀ, ਅੱਗੇ ਜਾਣ ਵਾਲੇ ਆ।
ਹਾਂ ਹਾਂ, ਇਹਦੇ ਨਾਲ ਬੱਚਾ ਦਿਖਾਵਾਂਗੇ ਜੇ ਕੋਈ ਮਿੱਤਰ ਬੈਲੀ ਲੈ ਗਿਆ, ਜੇ ਕੋਈ ਉਹਨੇ ਨਾ ਸ਼ੌਂਕੀਆ ਤਿਆਰ ਕਰਨਾ ਕੱਟਾ।
ਠੀਕ ਹੈ, ਨਾਲ ਖੜ ਕੇ ਦਿਖਾ ਦੇ ਕਾਲੇ ਕੱਦ ਇਹਦਾ ਵੀ।
ਹਾਂ, ਇਹਦਾ ਉਹਦੇ ਨਾਲੋਂ ਹੀ ਵੱਡੀ ਹੈ ਪਰਲੀ ਨਾਲੋਂ, ਚਾਹੇ ਕੈਮਰਾ ਦੋਵਾਂ ਤੇ ਮਾਰਦੇ ਇਹਦੇ ਨਾਲੋਂ।
ਕੱਦ, ਹਾਂ ਕੱਦ ਦਾ ਆਈਡੀਆ ਦਾ। ਹਾਂ, ਉਰਲੇ ਉਰਲੇ ਬੰਨੋਂ ਦਿਖਾ ਦੇ, ਬਰਾਬਰੀ ਆ ਗਈਆਂ ਝੋਟੀਆਂ ਕੱਦ ਕਾਠ ਵਾਲੇ ਮਾਮਲੇ 'ਚ, ਤੇ ਇਹ ਥੋੜੀ ਬਹੁਤੀ ਉੱਚੀ ਆ ਤੇ ਲੰਬੀ ਵੀ ਆ।
ਹਾਂ ਉਹ ਹਾਂ ਨਾ, ਇਹਦੇ ਨਾਲੋਂ ਉੱਚੀ ਹੈ ਥੋੜੀ ਜੀ। ਹਾਂ, ਲੰਮੀ ਵੀ ਹੈ ਉਹਦੇ ਨਾਲੋਂ।
ਆ ਜੋੜੇ 'ਚ ਥੋੜੀ ਬਹੁਤੀ ਮਾਫੀ ਹੋ ਜੂਗੀ।
ਹਾਂ ਹਾਂ ਹਾਂ, ਬਾਕੀ ਬੱਚਾ ਦਿਖਾ ਇਹਦਾ।
ਕੱਲੀ ਕੱਲੀ ਦਾ ਰੇਟ ਬਾਈ ਨੇ ਜਿੱਦਾਂ ਦੱਸਿਆ, ਕੱਲੀ ਕੱਲੀ ਦਾ ਰੇਟ ਉਦਾਂ ਹੀ ਰਹਿਣਾ।
ਸਭ ਨਾਲੋਂ ਵੱਡੀ ਗੱਲ ਕੀ ਹੈ ਗੁਰੀ ਨਾ ਨਾ ਬੱਚੇ ਦੇ
ਤੋਰ ਦੇ ਖੋਲ ਕੇ। ਨਾਲ ਇਹਦੇ ਆ ਗਿਆ ਮੇਲ ਕਾਫ ਕਾਲਾ, ਕਹਿੰਦਾ ਬੱਚਾ ਜ਼ਰੂਰ
ਹਾਂ ਬੱਚਾ, ਹਾਂ ਬੱਚਾ ਯਾਰ, ਬੱਚਾ ਬਾਲਾ ਇਹੋ ਜਿਹਾ ਬੱਚਾ ਤਿਆਰ ਕਰਨਾ ਯਾਰ।
ਇਹਦਾ ਰੇਟ ਕੀ ਆ ਝੋਟੀ ਦਾ?
ਇਹ ਪਚਾਨਵੇਂ ਹਜ਼ਾਰ ਦੇ ਦਾਂਗੇ ਗੁਰੀ, ਆਹ ਕੱਟਾ ਨਾਲ
ਨਾਲ ਆ ਕੱਟਾ ਘੁਮਾਏ ਨੂੰ। ਬੱਚਾ ਵੀ ਬਾਈ ਕਹਿੰਦਾ ਚੰਗੇ ਸੀਮਨ ਦਾ, ਖੁੱਲੇ ਹੱਡਾਂ ਪੈਰਾਂ ਦਾ, ਟੈਸਟੀਕਲਾਂ ਦਾ ਬਿਲਕੁਲ ਸਾਫ਼ ਆ ਗਿਆ ਤੇ ਲੰਬਾ ਲੰਬਾ ਵੀ ਫੁੱਲ ਆ ਗਿਆ।
ਐਨ ਵੀਰੇ ਐਨ ਥੋੜਾ ਇਹ ਇਹਦੀ ਇਹਦੇ ਇਹ ਪਾਤਾ ਮੈਂ ਮੂਹਰੇ ਇਹਦੇ ਕਰਕੇ ਕਰੀ ਜਾਂਦਾ।
ਠੀਕ ਆ ਗੱਲ। ਹਾਂ ਤੋਰ ਦੇ, ਤੋਰ ਦੇ, ਇਹਨੂੰ ਤੋਰ ਦੇ ਮਾੜਾ ਜਿਹਾ ਨੇੜੇ ਫੜ ਕੇ। ਹਾਂ ਤੇ ਆ ਆ ਗਿਆ ਕੁਆਲਿਟੀ ਵਾਲਾ। ਇੱਥੋਂ ਦਿਖਾ ਦੇ ਕਰੀ ਓਏ, ਇੱਥੋਂ ਇੱਥੋਂ ਦਿਖਾ ਦੇ।
ਹੂੰ
ਲੰਬਾ ਲੰਬਾ ਵੀ ਫੁੱਲ ਆ ਤੇ ਕੱਦ ਵੀ ਸੋਹਣਾ ਕਰੂਗਾ, ਤੇ ਕਹਿ ਸਕਦੇ ਆਂ ਵੀ ਆਪਾਂ ਚੰਗਾ ਰੈਡੀ ਹੋਣ ਵਾਲਾ।
ਹੂੰ ਰੈਡੀ ਹੋਣ ਵਾਲਾ ਜੇ ਕਿਸੇ ਨੇ।
ਤਾਜੀ ਦਾ ਰਿਕਾਰਡ ਕਿੰਨਾ ਇਹਦੀ ਮਾਂ ਦਾ?
ਤਾਜੀ ਦਾ ਸਤਾਰਾਂ ਕਿਲੋ ਦੁੱਧ ਦਿੱਤਾ ਇਹਨੇ ਵੀ।
ਠੀਕ ਆ ਗੱਲ, ਦੂਜੇ ਸੂਏ ਸੂੰਦੀ ਹੈ।
ਹਾਂ, ਦੂਜਾ ਸੂਆ ਸੂਣੀ ਹੈ।
ਉਹੀ ਗੱਲ ਆ ਵੀ ਰਿਕਾਰਡ ਵਾਲੇ ਪੱਖ ਤੋਂ ਵੀ ਚੰਗਾ, ਡੈਰੀ 'ਚ ਕਿਸੇ ਭਰਾ ਨੇ ਰੱਖਣਾ, ਜਿੱਦਾਂ ਤੁਹਾਨੂੰ ਦੱਸਿਆ ਵੀ ਹਰੇਕ ਪੱਖ ਤੋਂ ਚੰਗਾ।
ਹਾਂ ਹਾਂ, ਇੱਕ ਹੋਰ ਵੀ ਹੈ, ਕਈ ਵਾਰੀ ਨਾ ਕਈ ਵਾਰੀ ਅਗਲਾ ਕਹਿੰਦਾ ਵੀ ਸਾਰੀਆਂ ਸੋਲਾਂ ਕੋਈ ਸਤਾਰਾਂ ਕੋਈ, ਜਿਹੜੇ ਨਾਲ ਬੀਜ ਦਾ ਸੌਦਾ ਹੋਊਗਾ ਆਪਾਂ ਬਕਾਇਦਾ ਉਹਨੂੰ ਸਾਰਾ ਐਡਰੈਸ ਦੇ ਦਾਂਗੇ ਵੀ ਆਹ ਇੱਥੋਂ ਚੱਲੀ ਹੈ।
ਹਾਂਜੀ ਹਾਂਜੀ, ਕਿੱਥੋਂ ਆਈ ਹੈ, ਮਾਲਕ ਨਾਲ ਗੱਲ ਕਰਾ ਦਾਂਗੇ।
ਹਾਂ, ਮਾਲਕ ਨਾਲ ਗੱਲ ਕਰਾ ਦਾਂਗੇ, ਇੰਨਾ ਆਪਣਾ ਹੋਇਆ।
ਆ ਮਾਲਕ ਨਾਲ ਗੱਲ ਕਰਾ ਦਾਂਗੇ। ਬਾਈ ਕਹਿੰਦਾ ਇਹ ਤਿੰਨ ਤੋਕੜਾਂ ਗੱਭਣਾਂ ਨੇ, ਇੱਕ ਤਾਜੀ ਹੈ। ਲਾਸਟ ਵਾਲੀ ਦਾ ਕਿੰਨਾ ਦੱਸਿਆ ਰੇਟ ਆਪਾਂ?
ਪਚਾਨਵੇਂ ਹਜ਼ਾਰ ਦੇ ਦਾਂਗੇ ਗੁਰੀ।
ਪਚਾਨਵੇਂ ਹਜ਼ਾਰ ਰੁਪਇਆ ਬੰਦੇ ਕਮਾ ਕੇ ਬਾਈ। ਆ ਨਾਲ ਉਹਦੇ ਆ ਕੱਟਾ ਮਿਲੂਗਾ ਪਚਾਨਵੇਂ ਹਜ਼ਾਰ ਵਾਲੀ ਨੇ।
ਖੜੀ
ਐ ਮੰਨ ਲਓ ਵੀ ਵੀਹ ਪੱਚੀ ਹਜ਼ਾਰ ਦਾ ਦਾਜੀ ਆ ਇਹ, ਵੀਹ ਪੱਚੀ ਦਾ ਦਾਜੀ ਆ।
ਟੌਪ ਜੇ ਕੱਟੇ ਹੀ ਹੈ। ਹਾਂ ਬਾਈ, ਜੇ ਕੋਈ ਸ਼ੌਂਕੀ ਬੰਦਾ ਨਾ ਜਾਂ ਕੋਈ ਬੰਦਾ ਪਰਖ ਵਾਲਾ ਕੱਟਾ। ਇੱਕ ਹੋਰ ਦੇ ਗੁਰੀ, ਆਪਾਂ ਇਹਦਾ ਹੁਣ ਇਹਦਾ ਆਪਾਂ ਕਹਿ ਦਈਏ ਇਹਦਾ ਉਨੱਤੀ ਦਾ ਜੀ, ਇਹ ਗੋਪੀ ਦਾ ਜੀ, ਇਹ ਫਲਾਣਾ ਜੀ, ਆਪਾਂ ਨਹੀਂ ਉਹ ਕਹਿ ਕੇ ਦਿੰਦੇ ਹੈਗੇ।
ਹਾਂਜੀ ਠੀਕ ਹੈ, ਪਤਾ ਨਹੀਂ ਕਿਹਦਾ, ਪਰ ਹੈਗਾ ਚੰਗੀ ਹੈ।
ਗਲਤ ਗੱਲ ਹੈ, ਚੰਗੇ ਸੀਮਨ ਦਾ ਦੱਸ ਰਿਹਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਤੇ ਬਾਕੀ ਝੋਟੀਆਂ ਤੇ ਮਾਰ ਦੇ ਗਰੀ ਕੈਮਰਾ, ਇੱਥੋਂ ਇੱਥੋਂ ਖੜੀਆਂ ਤੇ ਨਾ ਵੀ ਕਿਵੇਂ ਖੜੀਆਂ ਨੇ ਸੈੱਟ ਬੈੱਟ, ਕੱਦ ਵਿੱਡ ਕਿਵੇਂ ਨੇ ਕੱਟੀਆਂ ਨੇ।
ਕੁਲਵਿੰਦਰ ਬੀੜਾ ਕਰ ਦੋ ਬਾਈ ਜਮੀ ਯਾਰ, ਜਮੀ ਨਾਲ ਲਾ ਦੇ।
ਕੱਦ ਵਿੱਡ ਦਾ ਆਈਡੀਆ ਆ ਜਾਊਗਾ ਤੁਹਾਨੂੰ, ਐਨ ਪੂਰੀਆਂ ਪੂਰੀਆਂ ਤੁਹਾਨੂੰ ਸਾਫ਼ ਹੀ ਮਿਲਣਗੀਆਂ ਝੋਟੀਆਂ।
ਇਹਦੀ ਤਾਰ ਮਰਾਣੀਆਂ ਮਰਾ ਦਿੰਦੇ ਆਪਾਂ।
ਤੇ ਚਬਾਈ ਚਬੂਈ ਵਾਲੇ ਪੱਖ ਤੋਂ ਸੌ ਦਾ ਸੌ ਨੇ। ਨੰਬਰ ਬੋਲ ਦੇ ਗਾਲੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ।
ਡਾਕਟਰ ਚਾਹੇ ਆਪਦਾ ਲਿਆਵੇ।
ਧੰਨਵਾਦ ਜੀ।